ਹਾਂਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫੇਰ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਇਹ ਵੀਡੀਓ ਹੈਗੀ ਹੈਗੀ ਸਿੱਧੂ ਮੂਸੇ ਵਾਲੇ ਦੇ ਪਿੰਡ ਮੂਸੇ ਤੋਂ। ਮਤਲਬ ਕਿ ਤੁਹਾਨੂੰ ਅੱਜ ਦਿਖਾਵਾਂਗੇ ਉਹਦੀ ਜਿਹੜੀ ਹਵੇਲੀ ਪਾਈ ਹੋਈ ਹੈਗੀ ਪਿੰਡ ਮੂਸੇ ਦੇ ਵਿੱਚ, ਉਹਦਾ ਟੂਰ ਹੈਗਾ। ਤੇ ਮਤਲਬ ਹੈਗੀ ਤਾਂ ਸ਼ਾਰਟ ਵੀਡੀਓ ਹੈਗੀ, ਬਾਹਲੀ ਲੰਬੀ ਨਹੀਂ ਹੈਗੀ ਗੀ। ਤੇ ਮੈਂ ਵੀ ਇਹ ਪਿੰਡ ਮੂਸੇ ਪਹਿਲੀ ਵਾਰੀ ਗਿਆ ਸੀਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਪਿੰਡ ਮੂਸੇ ਪਹੁੰਚ ਗਏ ਅਤੇ ਸਾਹਮਣੇ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਹਵੇਲੀ ਦਿਖ ਰਹੀ ਹੈਗੀ ਤੇ ਬਾਹਰਲੇ ਪਾਸੇ ਪੁਲਿਸ ਦਾ ਪਹਿਰਾ ਹਜੇ ਵੀ ਲੱਗਿਆ ਹੋਇਆ ਹੈ। ਇਹ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਮੇਨ ਐਂਟਰੈਂਸ ਹੈਗਾ ਤੇ ਪਿੱਛੇ ਉਹਦੀ ਹਵੇਲੀ ਦਾ ਬੈਕ ਸਾਈਡ ਦੇ ਉੱਤੇ ਇੱਕ ਛੋਟਾ ਗੇਟ ਹੈਗਾ, ਜਿੱਥੋਂ ਉਹਦੀ ਐਂਟਰੀ ਹੁੰਦੀ ਹੈਗੀ ਹਵੇਲੀ ਦੀ, ਮਤਲਬ ਕਿ ਹਵੇਲੀ ਦੀ ਬੈਕ ਸਾਈਡ ਦੀ। ਇਹ ਵਾਲਾ ਗੇਟ ਇਹ ਵਾਲਾ ਗੇਟ ਬੈਕ ਸਾਈਡ ਦਾ ਪੁਲਿਸ ਦਾ ਪਹਿਰਾ ਹਜੇ ਵੀ ਸਟਿਲ ਉੱਥੇ ਹੈਗਾ ਗਾ। ਹੁਣ ਆਪਾਂ ਚਲੋ ਚੱਲਦੇ ਆਂਗੇ ਅੰਦਰ ਤੇ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਵਿਊ ਤੁਸੀਂ। ਤੇ ਜਦੋਂ ਅਸੀਂ ਗਏ ਸੀਗੇ ਉਸ ਟਾਈਮ ਬਹੁਤੇ ਲੋਕ ਨਹੀਂ ਸੀਗੇ, ਥੋੜ੍ਹੇ ਲੋਕ ਆਏ ਹੋਏ ਸੀਗੇ। ਦੇਖੋ ਵਿਊ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਗਾ ਜਿਹਨਾਂ ਜਿਹੜੇ ਸੰਦਾਂ ਨੂੰ ਉਹਦੇ ਖੇਤੀਬਾੜੀ ਦੇ ਸੰਦਾਂ ਨੂੰ ਉਹ ਬਹੁਤ ਪਿਆਰ ਕਰਦਾ ਸੀਗਾ, ਜਿਵੇਂ ਕਿ ਟਰੈਕਟਰ ਉਹਦੇ ਸਾਰੇ ਖੜ੍ਹੇ ਨੇਗੇ, ਅਰਜਨ ਵੈਲੀ ਉਨਾਹਠ ਗਿਆਰਾਂ, ਠੀਕ ਹੈ ਜੀ, ਧਾਕੜ ਖੜ੍ਹਾ ਗਾ ਸੋਨਾਲੀਕਾ, ਤੇ ਹੋਰ ਵੀ ਕਾਫੀ ਸੰਦ ਉਹਦੇ ਇੱਥੇ ਖੜ੍ਹੇ ਨੇਗੇ, ਗੱਡੀਆਂ ਖੜ੍ਹੀਆਂ ਨੇ, ਇੱਕ ਉਹਦਾ ਬੁਲਟ ਖੜ੍ਹਾ ਗਾ, ਦੋ ਤਾਂ ਉਹਦੇ ਕੋਲੇ ਉਨਾਹਠ ਗਿਆਰਾਂ ਹੀ ਸੀਗੇ। ਦੇਖੋ, ਇਹੀ ਨੇ ਉਹ ਟਰੈਕਟਰ ਜਿਹੜੇ ਉਹ ਅਕਸਰ ਤੁਸੀਂ ਵੀਡੀਓਜ਼ ਦੇ ਵਿੱਚ ਦੇਖਦੇ ਹੁੰਦੇ ਸੀਗੇ, ਜਿਹੜੇ ਉਹ ਜਾਂਦਾ ਸੀਗਾ ਖੇਤ ਵਗੈਰਾ ਵਾਹੀ ਵਗੈਰਾ ਕਰਦਾ ਸੀਗਾ। ਉਹਦੀ ਜੀਪ ਖੜ੍ਹੀ ਹੈਗੀ ਤੇ ਉਸ ਤੋਂ ਅਗਲੀ ਸਾਈਡ ਬਲੈਕ ਕਲਰ ਦੀ ਉਹ ਜੀਪ ਹੈਗੀ, ਜਿਹੜੀ ਜੀਪ ਦੇ ਵਿੱਚ ਉਹ ਹੈਗਾ ਸੀਗਾ ਮਹਿੰਦਰਾ ਦੀ ਵਿੱਚ, ਜਦੋਂ ਉਹਦੇ ਲਾਸਟ ਟਾਈਮ ਗੋਲੀਆਂ ਵੱਜੀਆਂ ਸੀਗੀਆਂ। ਤੇ ਪਰਲੀ ਸਾਈਡ ਉਹਦਾ ਛੱਤੀ ਸੌ ਖੜ੍ਹਾ ਹੈਗਾ ਫੋਰਡ, ਤੇ ਆ ਉਹਦੀ ਟਰਾਲੀ। ਤੁਸੀਂ ਦੇਖ ਸਕਦੇ ਹੋਗੇ ਸਾਰੇ ਸੰਦ। ਹੁਣ ਅਸੀਂ ਨੇ ਸਾਰੇ ਤੁਹਾਨੂੰ ਦਿਖਾਉਂਦੇ ਹੈਗੇ ਉਹਦੀ ਹਵੇਲੀ ਦਾ ਵਿਊ ਬਾਹਰਲੀ ਸਾਈਡ ਤੋਂ, ਅੰਦਰ ਆਪਾਂ ਜਾ ਨਹੀਂ ਸਕਦੇ ਸੀਗੇ। ਤੇ ਆਹ ਸਿੱਧੂ ਮੂਸੇ ਵਾਲੇ ਦੇ ਦੋ ਬੱਬਰ ਸ਼ੇਰ, ਸ਼ੇਰਾ ਤੇ ਬਘੇਰਾ, ਦੇਖੋ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।